ਸਤਿ ਸ਼੍ਰੀ ਅਕਾਲ ਜੀ, Punjab 19 channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਉਮੀਦ ਕਰਦਾ ਕਿ ਨਵਾਂ ਸਾਲ ਹੈ ਜਿਹੜਾ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਅਤੇ ਹਰ ਇੱਕ ਜੋ ਬੰਦਾ ਹੈਗਾ ਆਪਣੇ ਘਰ ਦੇ ਵਿੱਚ ਸੁਖੀ ਰਹੇ। ਤਾਂ ਦੋਸਤੋ, Punjab 19 channel ਤੇ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਨਵਾਂ ਮਾਮਲਾ ਜਿਹੜਾ ਸਾਹਮਣੇ ਉਹ ਕਪੂਰਥਲਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੋ ਬਿਹਾਰ ਦੇ ਰਹਿਣ ਵਾਲੇ ਸਕੇ ਭਰਾਵਾਂ ਦੇ ਵੱਲੋਂ, ਬੀਗਨ ਰਾਏ ਤੇ ਜਗਨੇਸ਼ ਰਾਏ ਦੇ ਵੱਲੋਂ ਜੋ ਨਾਬਾਲਗ ਬੱਚੀ ਅਤੇ ਇੱਕ ਹੋਰ ਐਪਲੀਕੇਸ਼ਨ ਸੀਗੀ, ਉਸ ਤੇ ਕਾਰਵਾਈ ਕਰਦੇ ਹੋਏ ਕਪੂਰਥਲਾ ਪੁਲਿਸ ਦੇ ਵੱਲੋਂ ਬਿਹਾਰ ਪੁਲਿਸ ਦੇ ਨਾਲ ਇੱਥੋਂ 11 ਨਾਬਾਲਗ ਬੱਚਿਆਂ ਸਣੇ 15 ਬੰਧੂਆ ਮਜ਼ਦੂਰ ਹੈ ਜਿਹੜੇ ਉਹ ਆਲੂ ਫਾਰਮਾਂ ਤੋਂ ਬਰਾਮਦ ਕੀਤੇ ਗਏ ਆ। ਇਸ ਸੰਬੰਧੀ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਕਪੂਰਥਲਾ ਪੁਲਿਸ ਨੇ ਦੱਸਿਆ ਕਿ ਬਿਹਾਰ ਦੇ ਸੀਤਾਮੜ੍ਹੀ ਪੁਲਿਸ ਥਾਣੇ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਹਨਾਂ ਦੀ ਨਾਬਾਲਿਗ ਬੱਚੀ ਹੈ ਜਿਹੜੀ ਉਹ ਗਾਇਬ ਚੱਲ ਰਹੀ ਹੈ ਅਤੇ ਇਸੇ ਤਰ੍ਹਾਂ ਹੀ ਇੱਕ ਸੁਰਸਨ ਥਾਣਾ ਦੇ ਵਿੱਚ ਵੀ ਮਾਮਲਾ ਜੋ ਦਰਜ ਹੋਇਆ ਸੀ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਸਕੇ ਭਰਾਵਾਂ, ਬਿਹਾਰ ਪੁਲਿਸ ਦੇ ਵੱਲੋਂ ਦੋ ਸਕੇ ਭਰਾਵਾਂ ਬੀਗਨ ਰਾਏ ਅਤੇ ਜਨੇਸ਼ ਰਾਏ ਦੇ ਖਿਲਾਫ ਪੋਸਕੋ ਐਕਟ, ਹਿਊਮਨ ਟ੍ਰੈਫਿਕਿੰਗ ਅਤੇ ਵੱਖ-ਵੱਖ ਧਾਰਾਵਾਂ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਇਸ ਮਾਮਲੇ ਦੇ ਵਿੱਚ ਬਿਹਾਰ ਪੁਲਿਸ ਦੇ ਵੱਲੋਂ ਇੱਕ ਐਨਜੀਓ ਦੇ ਨਾਲ ਰਲ ਕੇ ਇਹਨਾਂ ਜੋ ਬੱਚੇ ਗੁੰਮ ਹੋਏ ਸੀ ਉਹਨਾਂ ਦੀ ਪੈੜ ਨੱਪਦੇ ਹੋਏ ਕਪੂਰਥਲਾ ਪੁਲਿਸ ਦੇ ਨਾਲ ਸੰਪਰਕ ਕੀਤਾ ਹੈ। ਕਪੂਰਥਲਾ ਪੁਲਿਸ ਦੇ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਕਪੂਰਥਲਾ ਜ਼ਿਲ੍ਹੇ ਦੇ ਜੋ ਪਿੰਡ ਹੈਗੇ ਨੇ ਸਿਆਲ ਅਤੇ ਪੱਖੋਵਾਲ, ਇੱਥੋਂ ਦੇ ਦੋ ਜੋ ਵੱਡੇ ਆਲੂ ਫਾਰਮ ਹੈਗੇ ਆ, ਉੱਥੋਂ ਇਹ 11 ਨਾਬਾਲਗ ਬੱਚਿਆਂ ਸਣੇ 15 ਜੋ ਬੰਧੂਆ ਮਜ਼ਦੂਰ ਹੈਗੇ ਆ ਉਹਨਾਂ ਨੂੰ ਰਿਕਵਰ ਕੀਤਾ ਗਿਆ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਕਪੂਰਥਲਾ ਪੁਲਿਸ ਦੇ ਵੱਲੋਂ ਬੀਗਨ ਰਾਏ ਅਤੇ ਜਿਨੇਸ਼ ਰਾਏ ਸਣੇ ਆਲੂ ਫਾਰਮ ਦੇ ਜੋ ਮਾਲਕ ਹੈਗੇ ਆ ਉਹਨਾਂ ਦੇ ਖਿਲਾਫ ਵੱਖ-ਵੱਖ ਧਾਰਾਂ ਦੇ ਅਧੀਨ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਨਾਲ ਉਹਨਾਂ ਇਹ ਵੀ ਦੱਸਿਆ ਕਿ ਇਹ ਜੋ ਦੋਨੋਂ ਭਰਾ ਹੈਗੇ ਹੈ, ਇਹਨਾਂ ਦੇ ਖਿਲਾਫ ਬਿਹਾਰ ਪੁਲਿਸ ਦੇ ਵੱਲੋਂ ਪਹਿਲਾਂ ਹੀ ਮਾਮਲਾ ਜਿਹੜਾ ਦਰਜ ਕੀਤਾ ਜਾ ਚੁੱਕਿਆ ਹੈ। ਉਹਨਾਂ ਨਾਲ ਇਹ ਵੀ ਦੱਸਿਆ ਕਿ ਸ਼ਿਕਾਇਤਕਰਤਾ ਹੈ ਜਿਹੜਾ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਪੁਲਿਸ ਨੂੰ ਦਿੱਤੀ ਗਈ ਸੀ ਕਿ ਉਹਨਾਂ ਦੀ ਨਾਬਾਲਗ ਬੱਚੀ ਹੈ ਜਿਹੜੀ ਉਹ ਗੁੰਮ ਹੈ, ਜਿਸ ਤੋਂ ਬਾਅਦ ਉਸ ਬੱਚੀ ਦਾ ਸੁਰਾਗ ਲਗਾਉਂਦੇ ਹੋਏ ਉਹ ਬਿਹਾਰ ਪੁਲਿਸ ਹੈ ਜਿਹੜੀ ਉਹ ਕਪੂਰਥਲਾ ਪਹੁੰਚੀ ਹੈ। ਇਸ ਮਾਮਲੇ ਦੇ ਵਿੱਚ ਉਹਨਾਂ ਇਹ ਵੀ ਦੱਸਿਆ ਕਿ ਜੋ ਦੋਨੋਂ ਭਰਾ ਹੈਗੇ ਆ ਇਹ ਬਿਹਾਰ ਤੋਂ ਜੋ ਨਾਬਾਲਗ ਬੱਚੇ ਅਤੇ ਲੇਬਰ ਹੈਗੀ ਹੈ ਉਸ ਨੂੰ ਲੈ ਕੇ ਆਉਂਦੇ ਸਨ ਅਤੇ ਉਹ ਇੱਥੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹ ਛੱਡ ਦਿੰਦੇ ਸਨ ਅਤੇ ਮੁੜ ਕੇ ਉਹਨਾਂ ਦੀ ਕੋਈ ਵੀ ਸਾਰ ਹੈ ਜਿਹੜੀ ਨਹੀਂ ਲਈ ਜਾਂਦੀ ਸੀਗੀ। ਇਸ ਮੌਕੇ ਨਾਲ ਕਪੂਰਥਲਾ ਪੁਲਿਸ ਨੇ ਇਹ ਵੀ ਦੱਸਿਆ ਕਿ ਕਪੂਰਥਲਾ ਦੀ ਸਦਰ ਪੁਲਿਸ ਦੇ ਵੱਲੋਂ ਉਕਤ ਦੋਨੇ ਫਾਰਮ, ਆਲੂ ਫਾਰਮ ਹੈ ਜਿਹੜੇ, ਉੱਥੇ ਛਾਪੇਮਾਰੀ ਕਰਕੇ ਜੋ ਨਾਬਾਲਗ ਬੱਚੀ ਸਣੇ 11 ਨਾਬਾਲਗ ਬੱਚੇ ਤੇ ਕੁੱਲ 15 ਮਜ਼ਦੂਰ ਹੈ ਜਿਹੜੇ ਬੰਧੂਆ ਬਣਾ ਕੇ ਰੱਖੇ ਹੋਏ ਸੀਗੇ, ਉਹਨਾਂ ਨੂੰ ਉੱਥੋਂ ਰਿਹਾ ਕਰਵਾਇਆ ਗਿਆ। ਉਹਨਾਂ ਇਹ ਵੀ ਦੱਸਿਆ ਕਿ ਬਿਹਾਰ ਦੇ ਵਿੱਚ ਬੀਤੇ ਸਾਲ ਨਵੰਬਰ ਦੇ ਵਿੱਚ ਦਰਜ ਹੋਏ ਮਾਮਲੇ ਨੂੰ ਲੈ ਕੇ ਇਹ ਛਾਪੇਮਾਰੀ ਉਪਰੰਤ ਇਹ ਬੱਚੇ ਬਰਾਮਦ ਕੀਤੇ ਗਏ ਹਨ, ਜੋ ਕਿ ਬੱਚਾ ਸੰਭਾਲ ਵਿਭਾਗ ਦੇ ਹਵਾਲੇ ਕਰ ਦਿੱਤੇ ਗਏ ਨੇ। ਉਹਨਾਂ ਵੀ ਦੱਸਿਆ ਕਿ ਪੀੜਤ ਬੱਚੀ ਤੋਂ ਇਲਾਵਾ ਬਾਕੀ ਬੱਚਿਆਂ ਨੂੰ ਵੀ ਲੋੜੀਂਦੀ ਕਾਰਵਾਈ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਇਸ ਸੰਬੰਧੀ ਫਾਰਮ ਹਾਊਸ ਦੇ ਮਾਲਕ ਅਤੇ ਜੋ ਦੋਨੋਂ ਭਰਾ ਬੀਗਨ ਰਾਏ ਤੇ ਜਿਨੇਸ਼ ਰਾਏ ਹੈ, ਉਹਨਾਂ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਮਨੁੱਖੀ ਤਸਕਰੀ ਦੇ ਹੋਰ ਕਈ ਅਣਗਿਣਤ ਮਾਮਲੇ ਸਾਹਮਣੇ ਆਉਂਦੇ ਹਨ, ਜਿੱਥੇ ਇੱਕ ਚਰਚਾ ਤੇ ਬਹਿਸ ਇਹ ਵੀ ਛਿੜਦੀ ਹੈ ਕਿ ਪ੍ਰਵਾਸੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਕਬਜ਼ਾ ਕਰ ਲਿਆ ਗਿਆ ਤੇ ਕਈ ਥਾਵਾਂ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਹਨ ਕਿ ਪ੍ਰਵਾਸੀ ਮਜ਼ਦੂਰ ਹੈ ਜਿਹੜੇ ਉਹ ਸਥਾਨਕ ਲੋਕਾਂ ਦੇ ਨਾਲ ਧੱਕੇਸ਼ਾਹੀ ਕਰ ਰਹੇ ਹਨ ਅਤੇ ਪਿਛਲੇ ਦਿਨੀਂ ਜੋ ਕਤਲ ਦੇ ਮਾਮਲੇ ਆ ਉਹ ਵੀ ਸਾਹਮਣੇ ਆਏ ਸਨ। ਅਤੇ ਇੱਕ ਇਸ ਜੋ ਗੱਲ ਦਾ ਦੂਜਾ ਪੱਖ ਵੀ ਸਾਹਮਣੇ ਆਉਂਦਾ ਕਿ ਬਿਹਾਰ ਦੇ ਵਿੱਚ ਜੋ ਮਾਨਵ ਤਸਕਰੀ ਹੈ ਉਹ ਬਹੁਤ ਵੱਡੇ ਪੱਧਰ ਤੇ ਹੈ ਜਿਹੜੀ ਸਾਹਮਣੇ ਆਉਂਦੀ ਹੈ ਅਤੇ ਸਸਤੀ ਲੇਬਰ ਲੈਣ ਦੇ ਲਈ ਸਾਡੇ ਪੰਜਾਬ ਦੇ ਵੀ ਕੁਝ ਲੋਕ ਹੈ ਜਿਹੜੇ ਉਹ ਇਹਨਾਂ ਬੱਚਿਆਂ ਨੂੰ, ਜੋ ਨਾਬਾਲਗ ਬੱਚੇ ਹੈਗੇ, ਉਹਨਾਂ ਨੂੰ ਬੰਧੂਆ ਮਜ਼ਦੂਰ ਹੈ ਜਿਹੜਾ ਬਣਾ ਕੇ ਰੱਖ ਰਹੇ ਹਨ। ਤਾਂ ਦੋਸਤੋ, ਹੋਰ ਤੁਹਾਡੇ ਲਈ ਜੋ ਵੀ ਨਵੀਂ ਪੰਜਾਬ ਦੀ ਅਪਡੇਟ ਹੋਵੇਗੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ। ਇੱਕ ਜ਼ਰੂਰੀ ਬੇਨਤੀ ਹੈ ਜੀ ਕਿ Punjab 19 channel ਦਾ ਫੇਸਬੁੱਕ ਪੇਜ, YouTube ਅਤੇ ਇੰਸਟਾਗ੍ਰਾਮ ਪੇਜ ਹੈ ਜਿਹੜਾ, ਇਸ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰੋ। ਪੰਜਾਬ ਦੀਆਂ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਤੁਹਾਡੇ ਕਚਹਿਰੀ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਧੰਨਵਾਦ।